ਦੁਨੀਆ ਦੀ ਸਭ ਤੋਂ ਬਜ਼ੁਰਗ ਵਿਅਕਤੀ ਮਾਰੀਆ ਬ੍ਰੈਨਿਆਸ ਮੋਰਾਰਾ ਦਾ ਦੇਹਾਂਤ ਹੋ ਚੁੱਕਾ ਗਿਆ। ਉਸ ਦੇ ਪਰਿਵਾਰਕ ਨੇ ਇਸ ਦੀ ਜਾਣਕਾਰੀ ਸੋਸ਼ਲ ਮੀਡੀਆ ਉੱਤੇ ਦੇ ਦਿੱਤੀ ਗਈ ਆ। ਤੁਹਾਨੂੰ ਦੱਸ ਦਈਏ ਕਿ ਉਸ ਦਾ ਜਨਮ ਸੰਯੁਕਤ ਰਾਜ ਵਿੱਚ ਹੋਇਆ ਸੀ। ਉਸ ਨੇ ਦੋਵੇਂ ਵਿਸ਼ਵ ਯੁੱਧ ਦੇਖੇ ਹਨ। ਮੋਰੇਰਾ ਦੀ ਮੰਗਲਵਾਰ ਨੂੰ ਸਪੇਨ ਵਿੱਚ 117 ਸਾਲ ਦੀ ਉਮਰ ਵਿੱਚ ਮੌਤ ਹੋ ਗਈ ਹੈ। ਇਸ ਸੰਬੰਧੀ ਉਸਦੇ ਪਰਿਵਾਰ ਨੇ ਸੋਸ਼ਲ ਨੈਟਵਰਕ ਐਕਸ ਰਾਹੀਂ ਇਸ ਦੀ ਜਿਹੜੀ ਹੈਗੀ ਜਾਣਕਾਰੀ ਹੈਗੀ ਆ, ਉਹ ਦੇ ਦਿੱਤੀ ਗਈ ਆ। ਤੁਹਾਨੂੰ ਦੱਸ ਦਈਏ ਤੇ ਬਨਿਆਸ ਪਿਛਲੇ 2 ਦਹਾਕਿਆਂ ਤੋਂ ਉੱਤਰ ਪੂਰਬੀ ਸਪੇਨ ਦੇ ਸ਼ਹਿਰ ਵਿੱਚ ਤਕਰੀਬਨ ਉਹ ਰਹਿੰਦੇ ਹੋਏ ਸੀ। ਮੰਗਲਵਾਰ ਨੂੰ ਆਪਣੇ ਪਰਿਵਾਰ ਵੱਲੋਂ ਇਸਤੇਮਾਲ ਕੀਤੇ ਜਾ ਰਹੇ ਆਪਣੇ ਐਕਸ ਅਕਾਊਂਟ ਤੇ ਲਿਖਿਆ ਕਿ ਮੈਂ ਕਮਜ਼ੋਰ ਮਹਿਸੂਸ ਕਰਦੀ ਹਾਂ, ਸਮਾਂ ਨੇੜੇ ਆ ਗਿਆ ਹੈ, ਰੋਣਾ ਨਹੀਂ, ਮੈਨੂੰ ਹੰਝੂ ਪਸੰਦ ਨਹੀਂ ਅਤੇ ਸਭ ਤੋਂ ਵੱਧ ਮੇਰੇ ਲਈ ਦੁੱਖ ਨਾ ਕਰੋ। ਮੈਂ ਜਿੱਥੇ ਵੀ ਜਾਵਾਂਗੀ, ਖੁਸ਼ ਰਹਾਂਗੀ। ਜਾਪਾਨ ਦੇ ਟੋਮੋਕਿਓ ਬਣੇ ਦੁਨੀਆ ਦੇ ਸਭ ਤੋਂ ਬਜ਼ੁਰਗ ਵਿਅਕਤੀ 118 ਸਾਲ ਦੀ ਉਮਰ ਵਿੱਚ। ਫ੍ਰੈਂਚ ਨਨ ਲੂਇਸ ਰੈਂਡਰ ਦੀ ਮੌਤ ਤੋਂ ਬਾਅਦ ਗਿਨੀਜ਼ ਵਰਲਡ ਰਿਕਾਰਡ ਦੇ ਆਧਾਰਿਕ ਤੌਰ ਤੇ ਜਨਵਰੀ 2023 ਦੇ ਵਿੱਚ ਬਨਿਆਸ ਦੀ ਦੁਨੀਆ ਨੇ ਸਭ ਤੋਂ ਬਜ਼ੁਰਗ ਵਿਅਕਤੀ ਵਜੋਂ ਸਵੀਕਾਰ ਕੀਤਾ ਤੇ ਅਮਰੀਕਨ ਲੋਕਾਂ ਨੇ ਵੀ ਇਸ ਦੀ ਜਿਹੜੀ ਹੈਗੀ ਕਾਫੀ ਜਿਹੜੀ ਹੈਗੀ ਆ ਉਹ ਵਾਹ ਵਾਹੀ ਕੀਤੀ, ਕਿਉਂਕਿ ਜੀਵਨ ਵਿਅਕਤੀ ਜਾਪਾਨ ਦੇ ਟੋਮਿਕੋ ਇਤਸੁਕਾ ਹਨ, ਜਿਨ੍ਹਾਂ ਦਾ ਜਨਮ 23 ਮਈ 1908 ਨੂੰ ਹੋਇਆ ਸੀ ਤੇ ਉਹਨਾਂ ਦਾ ਜਨਮ ਵੀ 116 ਸਾਲ ਦੀ ਉਮਰ ਤੱਕ ਜਿਹੜਾ ਹੈਗਾ ਉਹਨਾਂ ਨੇ ਆਪਣਾ ਜੀਵਨ ਜੀਆ। ਤੁਹਾਨੂੰ ਦੱਸ ਦਈਏ ਕਿ ਨਾ ਹਸਪਤਾਲ ਗਈ ਤੇ ਨਾ ਹੀ ਕਦੀ ਹੱਡੀ ਟੁੱਟੀ। ਉਸ ਦੀ ਸਭ ਤੋਂ ਛੋਟੀ ਧੀ ਰੋਜ਼ਾ ਮੁਰਟੇਨ ਨੇ ਇੱਕ ਵਾਰ ਆਪਣੀ ਮਾਂ ਦੀ ਲੰਬੀ ਉਮਰ ਦਾ ਸਿਹਰਾ ਜੈਨੇਟਿਕਸ ਨੂੰ ਦਿੱਤਾ, ਜਿਸ ਵਿੱਚ ਉਹਨਾਂ ਕਿਹਾ ਕਿ ਕਦੇ ਹਸਪਤਾਲ ਨਹੀਂ ਗਈ ਤੇ ਉਸ ਦੀ ਕਦੇ ਵੀ ਕੋਈ ਹੱਡੀ ਨਹੀਂ ਟੁੱਟੀ। ਉਹ ਸਾਰੀ ਉਮਰ ਠੀਕ ਰਹੀ, ਉਹਨਾਂ ਨੂੰ ਕੋਈ ਦਰਦ ਨਹੀਂ ਸੀ। ਮੁਰਟੇਨ ਨੇ 2023 ਵਿੱਚ ਖੇਤਰੀ ਕੇਟਲਨ ਟੈਲੀਵਿਜ਼ਨ ਨੂੰ ਵੀ ਇਸ ਬਾਰੇ ਦੱਸਿਆ ਸੀ। ਤੁਹਾਨੂੰ ਕਿਵੇਂ ਦੀ ਲੱਗੀ ਵੀਡੀਓ, ਜਰੂਰ ਆਪਣੇ ਕਮੈਂਟ ਕਰਕੇ ਦੱਸੋ।